ਸਾਬਕਾ ਸਾਂਸਦ ਤੇ ਪੰਜਾਬ ਤ੍ਰਿਣਮੂਲ ਕਾਂਗਰਸ ਦੇ ਪ੍ਰਧਾਨ ਜਗਮੀਤ ਬਰਾੜ ਦਾ ਵੱਡਾ ਬਿਆਨ। ਕਿਹਾ, ਪੰਜਾਬ ਦੇ ਵਿੱਚ ਕਿਸਾਨ ਖੁਦਕੁਸ਼ੀਆਂ ਨੂੰ ਰੋਕਣ ਲਈ ਕਿਸਾਨਾਂ ਨੂੰ ਅਫੀਮ ਦੀ ਖੇਤੀ ਕਰਨ ਦੀ ਮਿਲੇ ਇਜਾਜ਼ਤ। ਕੇਂਦਰ ਸਰਕਾਰ ਕਿਸਾਨਾਂ ਨੂੰ ਆਪਣੀ ਨਿਗਰਾਨੀ ਵਿੱਚ 5 ਏਕੜ ਤੱਕ ਅਫੀਮ ਬੀਜਣ ਦੀ ਦੇਵੇ ਇਜਾਜ਼ਤ। ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਕਿਹਾ, ਬਿਆਨ ਦੇ ਨਾਲ ਕੋਈ ਫਰਕ ਨਹੀਂ, ਬਰਾੜ ਚੋਣ ਜਿੱਤ ਕੇ ਸੱਤਾ ਚਾਹੁੰਦੇ ਤੇ ਫਿਰ ਲਾਗੂ ਕਰਦੇ ਪਾਲਿਸੀ।
ਅਗਰ ਅਫੀਮ ਦੀ ਖੇਤੀ ਕਰਨ ਦੀ ਮੋਨੀਟਰਿੰਗ ਗਵਰਨਮੈਂਟ ਆਫ ਇੰਡੀਆ ਕਰੇ ਔਰ 5 ਸਾਲ ਦਾ ਪੀਰੀਅਡ ਦੇਵੇ ਪੰਜਾਬ ਦੇ ਕਿਸਾਨ ਨੂੰ ਕਿ ਟੋਟਲ ਮੋਨੀਟਰਿੰਗ ਹੋਵੇ, ਜਿਹਦੇ ਕੋਲੇ 1 ਕਨਾਲ ਹੈ, 2 ਕਨਾਲ ਹੈ, 5 ਏਕੜਾਂ ਤੱਕ ਅਗਰ ਇਹਦੀ ਓਪੀਅਮ ਦੀ ਖੇਤੀ ਦੇ ਨਾਲ ਪੰਜਾਬ ਤੇ ਹਰਿਆਣੇ ਦਾ ਕਿਸਾਨ ਜਿਹੜਾ ਹੈ, ਉਹ ਮੌਜੂਦਾ ਜਿਹੜਾ ਆਰਥਿਕ ਸੰਕਟ ਹੈ ਹਿੰਦੁਸਤਾਨ ਦੀ ਕਿਸਾਨੀ ਤੇ, ਉਹਦੇ ਚੋਂ ਪੰਜਾਬ ਦਾ ਕਿਸਾਨ ਨਿਕਲ ਸਕਦਾ।
ਲੋਕਤੰਤਰ ਦੇ ਵਿੱਚ ਹਰੇਕ ਬੰਦੇ ਨੂੰ ਅਧਿਕਾਰ ਹੈ ਕਿ ਉਹ ਆਪਦਾ ਬਿਆਨ ਦੇਵੇ। ਜਗਮੀਤ ਬਰਾੜ ਨੇ ਵੀ ਦਿੱਤਾ, ਦੇਈ ਜਾਣ। ਅਸੀਂ ਆਪਣਾ ਕੰਮ ਕਰਨਾ ਮਿੱਤਰ ਪਿਆਰੇ। ਤੈਨੂੰ ਮੈਂ ਫੇਰ ਕਹਿ ਚੁੱਕਿਆ, ਬੱਸ 'ਚ ਚੜ੍ਹ ਫੱਟੀ ਲੱਗੀ ਹੁੰਦੀ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਉਹਨਾਂ ਦੇ ਬਿਆਨ ਦੇ ਉਹ ਜ਼ਿੰਮੇਵਾਰ ਨੇ। ਤੇ ਜੇ ਜਗਮੀਤ ਬਰਾੜ ਜੀ ਨੇ ਇਲੈਕਸ਼ਨ ਲੜਨਾ ਹੁੰਦਾ ਲੜਦੇ, ਇਲੈਕਸ਼ਨ ਲੜ ਕੇ ਲੋਕਾਂ ਦਾ ਨੁਮਾਇੰਦਾ ਬਣ ਕੇ ਨਿਰਣੈ ਲੈਂਦੇ, ਤੇ ਕਿੱਥੇ ਸੀ ਉਹ?
ਜਗਮੀਤ ਬਰਾੜ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸਾਂਸਦ ਡਾਕਟਰ ਧਰਮਵੀਰ ਗਾਂਧੀ ਵੀ ਪੰਜਾਬ ਦੇ ਵਿੱਚ ਅਫੀਮ ਅਤੇ ਭੁੱਕੀ ਦੇ ਠੇਕੇ ਖੋਲ੍ਹਣ ਦੀ ਕਰ ਚੁੱਕੇ ਨੇ ਮੰਗ। ਬਠਿੰਡਾ ਦੀ ਪੁੱਚੋ ਮੰਡੀ ਦੇ ਵਿੱਚ ਅਕਾਲੀ ਕੌਂਸਲਰ ਦੇ ਪਤੀ ਨਾਲ ਕੁੱਟਮਾਰ ਦਾ ਵੀਡੀਓ ਸੋਸ਼ਲ ਮੀਡੀਆ ਤੇ ਹੋਇਆ ਵਾਇਰਲ। ਕੁੱਟਮਾਰ ਦੇ ਇਲਜ਼ਾਮ ਸਾਬਕਾ ਕਾਂਗਰਸੀ ਸਰਪੰਚ ਅਤੇ ਉਸ ਦੇ ਭਤੀਜੇ ਉੱਤੇ। ਪੀੜਤ ਵਿਨੋਦ ਕੁਮਾਰ ਦੇ ਮੁਤਾਬਕ ਅਕਾਲੀ ਦਲ ਛੱਡ ਕੇ ਕਾਂਗਰਸ ਦੇ ਵਿੱਚ ਆਉਣ ਦਾ ਪਾਇਆ ਜਾ ਰਿਹਾ ਸੀ ਦਬਾਅ। ਇਨਕਾਰ ਕਰਨ ਉੱਤੇ ਕੀਤੀ ਗਈ ਬੁਰੇ ਤਰੀਕੇ ਕੁੱਟਮਾਰ।
ਇਹ ਸਾਡੇ ਹੁਣ ਪ੍ਰਧਾਨਗੀ ਦੀ ਚੋਣ, ਪ੍ਰਧਾਨ ਬਦਲਣ ਦਾ ਚੱਲ ਰਿਹਾ ਸਿਲਸਿਲਾ।
ਕਦਾ ਪ੍ਰਧਾਨ ਜੀ?
ਮਿਊਨਿਸਪਲ ਕਮੇਟੀ ਰਾਮਪੁਰਾ ਫੂਲ ਦਾ ਜੀ।
ਅੱਛਾ।
ਉਹਦੇ ਸੰਬੰਧ 'ਚ ਸਾਡੇ ਤੇ ਦਬਾਅ ਪੈ ਰਿਹਾ ਸੀ ਵੀ ਤੁਸੀਂ ਜਿਹੜੀ ਵੋਟ ਆ ਕਾਂਗਰਸ ਦਾ ਵੀ ਉਹ ਸਾਡੇ ਮਰਜ਼ੀ ਨਾਲ ਪਾਓ। ਲੇਕਿਨ ਅਸੀਂ ਕਿਹਾ ਵੀ ਅਸੀਂ ਆਪਣੀ ਪਾਰਟੀ ਨਾਲ ਖੜ੍ਹੇ ਹਾਂ, ਅਸੀਂ ਪਾਰਟੀ ਦੇ ਸਿਧਾਂਤਾਂ ਤੋਂ ਉਲਟ ਨਹੀਂ ਜਾਵਾਂਗੇ, ਪਾਰਟੀ ਦੇ ਨਾਲ ਰਵਾਂਗੇ। ਉਸ ਗੱਲ ਦਾ ਜੈਲਸੀ ਨੂੰ ਲੈ ਕੇ ਇਹ ਮੈਨੂੰ ਪਹਿਲਾਂ ਤਾਂ ਕਾਫੀ ਟੈਲੀਫੋਨਾਂ 'ਤੇ ਵੀ ਇਹਨੇ ਗੁਰਪ੍ਰੀਤ ਸਿੰਘ ਵੀਰਾ ਮਹਾਰਾਜ ਤੋਂ ਇਹਨੇ ਬਹੁਤ ਧਮਕੀਆਂ ਦਿੱਤੀਆਂ ਵੀ ਅਸੀਂ ਬਦਮਾਸ਼ ਆ, ਅਸੀਂ ਜੇਲ੍ਹਾਂ ਕੱਟੀਆਂ ਵੀਆਂ, ਅਸੀਂ ਤੈਨੂੰ ਮਾਰ ਦਿਆਂਗੇ, ਅਸੀਂ ਤੈਨੂੰ ਮੁਕਾ ਦਿਆਂਗੇ। ਇਹਨੇ ਬਹੁਤ ਜ਼ਿਆਦਾ ਮੈਨੂੰ ਧਮਕੀਆਂ ਵੀ ਦਿੰਦਾ ਰਿਹਾ। ਇਹਨਾਂ ਦਾ ਮੇਨ ਕਾਂਗਰਸੀ ਵਿਧਾਇਕ ਸਾਡਾ ਜਿਹੜਾ ਹੈਗੇ ਹੈਗੇ ਸਰਦਾਰ ਗੁਰਪ੍ਰੀਤ ਸਿੰਘ ਕਾਂਗੜ, ਉਹਨਾਂ ਦੀ ਸ਼ਹਿ 'ਤੇ ਹੀ ਇਹ ਹੋ ਰਿਹਾ।
ਪੁਲਿਸ ਨੇ ਸਾਬਕਾ ਕਾਂਗਰਸੀ ਸਰਪੰਚ, ਉਸ ਦੇ ਭਤੀਜੇ ਅਤੇ ਕੁਝ ਅਣਪਛਾਤੇ ਲੋਕਾਂ ਤੇ ਦਰਜ ਕੀਤਾ ਕੇਸ, ਸਾਰੇ ਮੁਲਜ਼ਮ ਫਰਾਰ। ਕਾਂਗਰਸ ਪਾਰਟੀ ਵੱਲੋਂ ਕੁੱਟਮਾਰ ਦੇ ਇਲਜ਼ਾਮਾਂ ਤੋਂ ਸਾਫ਼ ਇਨਕਾਰ।
ਅਸੀਂ ਜੋ ਜਿਵੇਂ ਐਮਸੀ ਚਾਹਣਗੇ, ਜਿਵੇਂ ਐਮਸੀ ਵੋਟਾਂ ਪਾਉਣਗੇ, ਜਿਵੇਂ ਐਮਸੀਆਂ ਦਾ ਫੈਸਲਾ ਹੈ, ਇਹ ਸਾਰੇ ਅਕਾਲੀਆਂ ਦੇ ਐਮਸੀ ਹੈ, ਕਾਂਗਰਸ ਦਾ ਕੋਈ ਐਮਸੀ ਜਿੱਤਿਆ ਵਾ ਨਹੀਂ ਹੈ, ਕਿਉਂ ਅਸੀਂ ਵੋਟ ਚੋਣਾਂ ਦਾ ਬਾਈਕਾਟ ਕੀਤਾ ਸੀਗਾ। ਜੋ ਵੀ ਐਮਸੀ ਜਿਵੇਂ ਚਾਹਣਗੇ ਉਵੇਂ ਹੋਏਗਾ। ਸਾਡੀ ਕਾਂਗਰਸ ਪਾਰਟੀ ਦੀ ਕੋਈ ਦਖਲਅੰਦਾਜ਼ੀ ਨਹੀਂ ਹੈ। ਧੱਕੇ ਦੀ ਜੇ ਬਾਤ ਆਉਂਦੀ ਹੈ, ਕੈਪਟਨ ਸਾਹਿਬ ਦੇ ਬਿਲਕੁਲ ਸਖਤ ਆਦੇਸ਼ ਹੈ ਵੀ ਜੋ ਕਾਨੂੰਨੀ ਕਾਰਵਾਈ ਉਹਦੀ ਬਣਦੀ ਹੋਏਗੀ, ਪਾਰਟੀ ਦੀ ਕਾਰਵਾਈ ਬਣਦੀ ਹੋਈ, ਕੈਪਟਨ ਸਾਹਿਬ ਜੋ ਸਾਡੀ ਸਰਕਾਰ ਹੈ ਉਹਦੇ ਵਿਰੁੱਧ ਕਾਰਵਾਈ ਕਰੂ।
ਉਹਨੇ ਆਪਣਾ ਸਟੇਟਮੈਂਟ ਰਿਕਾਰਡ ਕਰਵਾਈ ਹੈ ਇੰਚਾਰਜ ਚੌਂਕੀ ਭੁੱਚੋ ਕੋਲੇ।
ਉਹਦੀ ਰਜਿਸਟ੍ਰੇਸ਼ਨ ਜਿਹੜੀ ਉਹ ਕੀਤੀ ਜਾ ਰਹੀ ਹੈ। ਜੋ ਦੋਸ਼ੀ ਪਾਇਆ ਗਿਆ, ਉਹਨੂੰ ਅਰੈਸਟ ਕੀਤਾ ਜਾਵੇਗਾ। ਪਾਰਟੀ ਡਸਨਟ ਮੈਟਰ, ਕੋਈ ਗੱਲ ਨਹੀਂ। ਅਸੀਂ ਵੀ ਕਿਸੇ ਨੇ ਲਿਖਾਈ ਹੋਊ, ਉਹਨਾਂ ਦੀ ਆਪਸ ਵਿੱਚ ਹੋਊਗੀ, ਲੇਕਿਨ ਲਾਅ ਦੀਆਂ ਨਜ਼ਰਾਂ 'ਚ ਅਸੀਂ ਕੋਈ ਗੱਲ।
Punjab State Civil Supply Corporation ਦੇ ਵਿੱਚ ਜਾਲੀ ਸਰਟੀਫਿਕੇਟਾਂ ਦੇ ਸਹਾਰੇ ਡਿਪਟੀ ਜਨਰਲ ਮੈਨੇਜਰ HR ਬਣਿਆ ਮੁਲਾਜ਼ਮ ਬਰਖਾਸਤ। ਮੁਲਜ਼ਮ ਗੁਰਪ੍ਰੀਤ ਸਿੰਘ ਖੁਰਲ ਨੇ ਪਨਸਪ ਦੇ ਵਿੱਚ ਨੌਕਰੀ ਲਈ ਤਜਰਬੇ ਦਾ ਜਾਲੀ ਸਰਟੀਫਿਕੇਟ ਕਰਵਾਇਆ ਸੀ ਜਮ੍ਹਾਂ। 2012 ਦੇ ਵਿੱਚ ਮਿਲੀ ਸੀ ਨੌਕਰੀ। 2013 ਵਿੱਚ ਸ਼ਿਕਾਇਤ ਤੋਂ ਬਾਅਦ ਗੁਰਪ੍ਰੀਤ ਦੇ ਖਿਲਾਫ ਹੋਈ ਸੀ ਜਾਂਚ। 5 ਸਾਲ ਬਾਅਦ ਜਾਂਚ ਰਿਪੋਰਟ ਦੇ ਵਿੱਚ ਗਲਤ ਤਰੀਕੇ ਜਾਣਕਾਰੀ ਦੇ ਕੇ ਨੌਕਰੀ ਲੈਣ ਦੇ ਲੱਗੇ ਇਲਜ਼ਾਮ, ਹੋਇਆ ਬਰਖਾਸਤ। ਗੁਰਪ੍ਰੀਤ ਦੇ ਖਿਲਾਫ IPC ਦੀਆਂ ਧਾਰਾਵਾਂ 420, 465, 468 ਅਤੇ 471 ਦੇ ਅਧੀਨ ਫੌਜਦਾਰੀ ਕਾਰਵਾਈ ਸ਼ੁਰੂ। ਵੱਡਾ ਸਵਾਲ, ਨੌਕਰੀ ਦੇਣ ਵੇਲੇ ਮਹਿਕਮੇ ਨੇ ਕਿਉਂ ਨਹੀਂ ਜਾਂਚੇ ਸਰਟੀਫਿਕੇਟ? ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ 12ਵੀਂ ਜਮਾਤ ਦੇ ਨਤੀਜਿਆਂ ਦਾ ਐਲਾਨ। ਪਹਿਲੇ ਸਥਾਨਾਂ ਦੇ ਉੱਤੇ ਕੁੜੀਆਂ ਨੇ ਫਿਰ ਤੋਂ ਮਾਰੀ ਬਾਜ਼ੀ। 98.44% ਅੰਕ ਲੈ ਕੇ ਲੁਧਿਆਣਾ ਦੀ ਅਮੀਸ਼ਾ ਅਰੋੜਾ ਨੇ ਹਾਸਲ ਕੀਤਾ ਸੂਬੇ ਭਰ ਦੇ ਵਿੱਚ ਪਹਿਲਾ ਸਥਾਨ।
ਇਹੀ ਮੈਸੇਜ ਹੈ ਕਿ ਹਮੇਸ਼ਾ ਪੋਜ਼ਿਟਿਵ ਰਹੋ, ਪੋਜ਼ਿਟਿਵ ਥਾਟਸ ਆਪਣੇ ਮਾਈਂਡ ਦੇ ਵਿੱਚ ਰੱਖੋ ਤੇ ਕਰੀਅਰ ਸੈੱਟ ਕਰਕੇ, ਆਪਣਾ ਟਾਰਗੇਟ ਸੈੱਟ ਕਰਕੇ ਪੜ੍ਹੋ, ਅਚੀਵ ਜ਼ਰੂਰ ਹੋਏਗਾ।
ਮਾਣ ਹੈ ਮੈਨੂੰ ਆਪਣੀ ਬੇਟੀ ਤੇ, ਔਰ ਸ਼ੁਰੂ ਤੋਂ ਹੀ LKG ਤੋਂ ਲੈ ਕੇ 10ਵੀਂ 'ਚ ਵੀ ਇਹ 97.38% ਨੰਬਰ ਲੈ ਕੇ ਮੈਰਿਟ ਤੇ ਆਈ ਸੀਗੀ ਤੇ ਇਸ ਟਾਪ ਨੇ ਪੰਜਾਬ 'ਚ ਟੌਪ ਕੀਤਾ, ਅਕੈਡਮਿਕ ਟੌਪ। ਤਾਂ ਮੈਨੂੰ ਮਾਣ ਹੈ ਆਪਣੀ ਬੇਟੀ ਤੇ।
ਲੁਧਿਆਣਾ ਦੀ ਪ੍ਰਭਜੋਤ ਜੋਸ਼ੀ 98.22 ਅੰਕ ਲੈ ਕੇ ਰਹੀ ਦੂਜੇ ਸਥਾਨ ਤੇ। ਗੁਰਦਾਸਪੁਰ ਦੀ ਰੀਆ 98% ਅੰਕਾਂ ਦੇ ਨਾਲ ਰਹੀ ਤੀਜੇ ਸਥਾਨ ਤੇ।
बहुत खुशी हो रही है, रिजल्ट बहुत अच्छा है। मैसेज ये कि बस रेगुलर स्टडी बहुत अच्छी होती है पढ़ने के लिए, ज़रूरी नहीं कि स्ट्रेस लेके ही पढ़ना है। रेगुलर स्टडी अगर हम करते रहें तो हमें ज़रूरत ही नहीं स्ट्रेस लेने की। रेगुलर स्टडी हमें टॉप पे ले आती है।
12ਵੀਂ ਕਲਾਸ ਦੇ ਪਾਸ ਫੀਸਦ ਦੇ ਵਿੱਚ ਵੀ ਕੁੜੀਆਂ ਮੋਹਰੀ। ਕੁੜੀਆਂ ਦੀ ਕੁੱਲ ਪਾਸ ਫੀਸਦ 72.59 ਜਦਕਿ ਮੁੰਡਿਆਂ ਦੀ 54.42% ਰਹੀ। IPL season 10 ਦੇ ਵਿੱਚ ਅੱਜ ਦੋ ਮੁਕਾਬਲੇ। ਪਹਿਲਾ ਮੈਚ ਗੁਜਰਾਤ ਲਾਇਨਜ਼ ਅਤੇ ਸਨਰਾਈਜ਼ਰਸ ਹੈਦਰਾਬਾਦ ਦੇ ਵਿਚਾਲੇ ਕਾਨਪੁਰ ਦੇ ਗ੍ਰੀਨ ਪਾਰਕ ਸਟੇਡੀਅਮ ਦੇ ਵਿੱਚ ਖੇਡਿਆ ਜਾਵੇਗਾ। ਕੋਲਕਾਤਾ ਦੇ ਈਡਨ ਗਾਰਡਨ ਦੇ ਵਿੱਚ ਦੂਜਾ ਮੁਕਾਬਲਾ ਮੁੰਬਈ ਇੰਡੀਅਨਸ ਅਤੇ ਕੋਲਕਾਤਾ ਨਾਈਟ ਰਾਈਡਰਸ ਦੇ ਵਿਚਾਲੇ। ਬੀਤੀ ਕੱਲ੍ਹ ਦਿੱਲੀ ਡੇਅਰਡੇਵਿਲਸ ਨੇ ਪੁਣੇ ਸੁਪਰ ਜਾਇੰਟਸ ਨੂੰ 7 ਰਨਾਂ ਦੇ ਨਾਲ ਦਿੱਤੀ ਸੀ ਮਾਤ।